ਆ ਵੀਰੋ, ਪੰਨੂ ਜਿਹੜਾ ਬਾਹਰ ਰਹਿੰਦਾ ਆ, ਜਿਹੜਾ ਕਹਿੰਦਾ ਮੈਂ ਆਪਣਾ ਵੱਖਰਾ ਦੇਸ਼ ਬਣਾਉਣਾ, ਇਹਨੇ ਕੱਲ੍ਹ ਕੋਈ ਗੱਲ ਕੀਤੀ ਤਾਂ ਪੰਜਾਬ 'ਚ ਮਾਹੌਲ ਖਰਾਬ ਹੋ ਗਿਆ ਯਾਰ, ਮਾਹੌਲ ਖਰਾਬ ਹੋ ਗਿਆ ਪੰਜਾਬ 'ਚ। ਹੁਣ ਗੱਲ ਇਹਦੇ ਕਹਿਣ ਦੀ ਨਹੀਂ ਹੈਗੀ, ਗੱਲ ਆ ਆਪਣੇ ਪੰਜਾਬ ਦੇ ਲੋਕਾਂ ਦੀ ਕਿ ਇੱਕ ਬੰਦਾ, ਇੱਕ ਫੇਕ ਜਿਹਾ ਬੰਦਾ ਸੱਤ ਸਮੁੰਦਰ ਪਾਰ ਕੋਈ ਮਾੜੀ ਜਿਹੀ ਗੱਲ ਕਹਿੰਦਾ ਮਾਈਕ ਤੇ, ਤੇ ਆਪਣੇ ਪੰਜਾਬ ਦਾ ਮਾਹੌਲ ਖਰਾਬ ਹੋ ਜਾਂਦਾ। ਅਸੀਂ ਛਿੱਤਰੋ ਛਿੱਤਰੀ ਲੜ ਪੈਂਦੇ ਆ, ਅਸੀਂ ਇੱਕ ਦੂਜੇ ਨੂੰ ਕੁੱਟ ਮਾਰ ਤੱਕ ਜਾਂਦੇ ਆ, ਸਾਡੇ ਕਰਫਿਊ ਵਾਲੀ ਸਥਿਤੀ ਹੋ ਜਾਂਦੀ ਆ। ਤੇ ਸਾਡੀ ਅਕਲ ਕਿੰਨੀ ਕੁ ਆ, ਇਹ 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 ਮੈਂ ਗੱਲ ਕਹਿਣੀ ਚਾਹੁੰਦਾ ਆ। ਉਹਨੇ ਉਹਦਾ ਬਿਜ਼ਨਸ ਆ, ਉਹਨੇ ਇਹੋ ਜਿਹੀਆਂ ਗੱਲਾਂ ਕਰ ਕਰਕੇ ਦੱਸਦੇ ਆ ਕਿ ਇੱਕ ਵੱਡੀ ਟਰਾਂਸਪੋਰਟ ਖੋਲ੍ਹੀ ਹੋਈ ਆ, ਕਰੋੜਾਂ ਅਰਬਾਂ ਦਾ ਮਾਲਕ ਬਣ ਗਿਆ ਉਹ ਸਿਰਫ ਇਹੋ ਇਹੋ ਹੀ ਗੱਲਾਂ ਗੱਲਾਂ ਗੁੱਲਾਂ ਹੀ ਕਰਕੇ ਬਸ, ਆਹ ਹੋਣਾ, ਆਹ ਕਰ ਦਾਂਗੇ, ਉਹ ਕਰ ਦਾਂਗੇ, ਇੱਦਾਂ ਉੱਦਾਂ, ਹੈ ਨਾ। ਆਪਾਂ ਕਿਸੇ ਨੂੰ ਮਾੜਾ ਕਹੀਏ, ਆਪਾਂ ਖੁਦ, ਮੈਨੂੰ ਕੋਈ ਕਹੇ ਫਲਾਣੇ ਦਾ ਸਿਰ ਪਾੜ ਦੇ, ਮੈਂ ਉਹਦਾ ਸਿਰ ਪਾੜਦਾ, ਬਾਅਦ 'ਚ ਮੈਂ ਕਹਾਂ ਨਹੀਂ ਤੇ ਯਾਰ ਮੈਨੂੰ ਤਾਂ ਫਲਾਣੇ ਨੇ ਕਹਿ ਦਿੱਤਾ, ਤੇ ਯਾਰ ਮੇਰੇ ਖੋਪੜੀ ਨਹੀਂ ਹੈਗੀ, ਜਦੋਂ ਉਹਨੇ ਕਿਹਾ ਸੀ ਮੈਂ ਸਿਰ ਪਾੜਨ ਚਲਾ ਗਿਆ। ਮੈਂ ਆਪਣੇ ਪਿੰਡਾਂ 'ਚ ਵੇਖਿਆ ਆ, ਨੇਤਾ ਸਾਰੇ ਵਿਆਹ ਮੁੰਡੇ ਕੁੜੀਆਂ ਦਾ ਇਕੱਠੇ ਕਰਦੇ, ਇਕੱਠੇ ਖਾਂਦੇ ਪੀਂਦੇ ਬਹਿੰਦੇ, ਸਭ ਮਿਲ ਕੇ ਰਹਿੰਦੇ। ਤਾਂ ਜਦੋਂ ਵੋਟਾਂ ਪੈਂਦੀਆਂ ਪਿੰਡਾਂ 'ਚ ਫਿਰ ਲੋਕੀ ਛਿੱਤਰੋ ਛਿੱਤਰੀ ਹੁੰਦੇ, ਬੱਲੇ ਬੱਲੇ ਬੱਲੇ, ਛਿੱਤਰੋ ਛਿੱਤਰੀ ਹੁੰਦੇ ਆ। ਉਹ ਦਿਲੋਂ ਲੜਦੇ ਲੋਕ, ਦਿਲੋਂ ਆਪਣੇ ਨੇਤਾਵਾਂ ਵਾਸਤੇ, ਜਦ ਕਿ ਨੇਤਾਵਾਂ ਨੇ ਕਿਹਾ ਵੀ ਨਹੀਂ ਹੁੰਦਾ ਵੀ ਸਾਡੇ ਵਾਸਤੇ ਕਿਹੜਾ ਸਿਰ ਪਾੜਿਓ, ਪਿੰਡ ਲੜਿਓ। ਉਹਨਾਂ ਇੰਨਾ ਕਿਹਾ ਹੁੰਦਾ ਵੀ ਵੋਟਾਂ ਪਵਾਇਓ ਆਪਣੀਆਂ, ਪੂਰੀ ਸਪੋਰਟ ਕਰਿਓ, ਹੈ ਨਾ। ਛਿੱਤਰੋ ਛਿੱਤਰੀ ਹੁੰਦੇ, ਲੜਦੇ, ਦੁਸ਼ਮਣੀਆਂ ਪੈ ਜਾਂਦੀਆਂ, ਬੰਦੇ ਮਰ ਜਾਂਦੇ। ਇਹ ਸਾਡੇ ਪੰਜਾਬ ਦੇ ਲੋਕਾਂ ਦੀ ਅਕਲ ਆ। ਦੋਸ਼ ਫੇਰ ਲੀਡਰਾਂ ਨੂੰ ਦੇਣਾ ਆ, ਇਹ ਸਾਡੇ ਪੰਜਾਬ ਦੀ ਅਕਲ ਆ। ਵੀਰਾ ਮੈਨੂੰ ਇੱਕ ਗੱਲ ਦੱਸੋ, ਸਾਡੇ ਪੰਜਾਬ ਦਾ ਵਿਕਾਸ ਕਿੱਦਾਂ ਹੋਵੇ? ਛਣਕਣਾ ਵਿਕਾਸ ਹੋਣਾ ਸਾਡੇ ਪੰਜਾਬ ਦਾ? ਅਸੀਂ ਜਾਤਾਂ ਧਰਮਾਂ ਦੇ ਨਾਂ ਤੇ ਮਿੰਟ ਲਾਉਣੇ ਲੜਨ ਲੱਗੇ, ਮਿੰਟ ਲਾਉਣੇ, ਮਿੰਟ ਲਾਉਣੇ ਜਾਤਾਂ ਧਰਮਾਂ ਦੇ ਨਾਂ ਤੇ ਲੜਨ ਲੱਗੇ, ਇੱਕ ਦੂਜੇ ਨੂੰ ਮਾਰਨ ਲੱਗੇ, ਇੱਕ ਦੂਜੇ ਦਾ ਸਿਰ ਪਾੜਨ ਲੱਗੇ। ਕਦੀ ਅਸੀਂ ਸਕੂਲ ਵਾਸਤੇ ਲੜੇ ਵੀ ਸਾਡੇ ਪਿੰਡ ਸਕੂਲ ਹੈ ਨਹੀਂ। ਕਦੀ ਅਸੀਂ ਪਾਰਕ ਵਾਸਤੇ ਲੜੇ ਵੀ ਸਾਡੇ ਪਿੰਡ ਪਾਰਕ ਹੈ ਨਹੀਂ। ਕਦੀ ਅਸੀਂ ਸਟੇਡੀਅਮ ਵਾਸਤੇ ਲੜੇ ਵੀ ਸਾਡੇ ਪਿੰਡ ਸਟੇਡੀਅਮ ਹੈ ਨਹੀਂ। ਕਦੀ ਅਸੀਂ ਆਪਣੇ ਪਿੰਡ ਜਿਹੜਾ ਸ਼ਹਿਰੋਂ ਰਸਤਾ ਆਉਂਦਾ ਉਹਦੇ ਵਾਸਤੇ ਲੜੇ ਵੀ ਸਾਡੇ ਪਿੰਡ ਦਾ ਰਸਤਾ ਹੈ ਨਹੀਂ। ਕਦੀ ਅਸੀਂ ਆਪਣੇ ਪਿੰਡ ਦੀ ਡਿਸਪੈਂਸਰੀ ਵਾਸਤੇ ਲੜੇ ਵੀ ਸਾਡੇ ਪਿੰਡ ਡਿਸਪੈਂਸਰੀ ਹੈ ਨਹੀਂ। ਕਦੀ ਅਸੀਂ ਕਿਸੇ ਮੇਲੇ ਵਾਸਤੇ ਲੜੇ ਆ ਵੀ ਅਸੀਂ ਪਿੰਡ ਮੇਲਾ ਕਰਾਉਣਾ, ਸਰਕਾਰ ਕਰਾਉਣ ਨਹੀਂ ਦੇ ਰਹੀ। ਕਦੀ ਅਸੀਂ ਕਿਸੇ ਟੂਰਨਾਮੈਂਟ ਵਾਸਤੇ ਲੜੇ ਵੀ ਅਸੀਂ ਟੂਰਨਾਮੈਂਟ ਕਰਾਉਣਾ ਆ। ਕਦੀ ਅਸੀਂ ਲੜੇ ਪਿੰਡ ਵੀ ਸਾਡੇ ਪਿੰਡ ਇਹੋ ਜਿਹੀ ਫੈਕਟਰੀ ਹੋਣੀ ਚਾਹੀਦੀ ਆ। ਕਦੀ ਲੜੇ ਅਸੀਂ ਇਸ ਵਾਸਤੇ?
ਕਦੇ ਅਸੀਂ ਸਾਡਾ ਪਿੰਡ ਦਾ ਥਾਣੇਦਾਰ ਰਿਸ਼ਵਤ ਲੈਂਦਾ ਵਾ ਜਾਂ ਕੋਈ ਸ਼ਹਿਰ ਦਾ ਐਸਡੀਐਮ ਰਿਸ਼ਵਤ ਚੱਲਦੀ, ਅਸੀਂ ਲੜੇ ਕਦੀ ਇਸ ਕੰਮ ਵਾਸਤੇ? ਕਦੀ ਅਸੀਂ ਸਾਡੇ ਪਿੰਡ ਨਸ਼ਾ ਵੇਚਿਆ ਜਾ ਰਿਹਾ ਸਾਡੇ ਇਲਾਕੇ 'ਚ, ਕਦੀ ਜਨਤਾ ਇਕੱਠੀ ਹੋ ਕੇ ਲੜੀ ਇਸ ਵਾਸਤੇ? ਸ਼ਰੇਆਮ ਏਜੰਟਾਂ ਨੇ ਲੁੱਟਿਆ ਪੰਜਾਬ ਨੂੰ, ਕਦੀ ਲੜੇ ਅਸੀਂ ਉਹਨਾਂ ਖਿਲਾਫ? ਨਹੀਂ ਲੜੇ, ਕਦੀ ਨਹੀਂ ਲੜੇ, ਕਦੇ ਨਹੀਂ ਲੜੇ ਅਸੀਂ ਉਸ ਦੇ ਖਿਲਾਫ ਜਿਨ੍ਹਾਂ ਚੀਜ਼ਾਂ ਵਾਸਤੇ ਲੜਨਾ ਚਾਹੀਦਾ ਸੀ। ਇਹ ਪੰਜਾਬ ਦਾ ਸਭ ਤੋਂ ਮਾੜਾ ਦੌਰ ਆ ਪੰਜ ਹਜ਼ਾਰ ਸਾਲ ਦਾ, ਸਭ ਤੋਂ ਮਾੜਾ ਦੌਰ। ਉਹਦਾ ਕਾਰਨ ਅਸੀਂ ਬੁੱਧੀ ਭ੍ਰਿਸ਼ਟ ਲੋਕ, ਅਸੀਂ ਲਾਹਨਤੀ ਲੋਕ ਆ ਉਹਦਾ ਕਾਰਨ। ਜਦ ਕਿ ਪੰਜਾਬ ਤੇ ਕੋਈ ਉਹੋ ਜਿਹੀ ਪ੍ਰਕੋਪੀ ਨਹੀਂ ਆਈ ਹੋਈ, ਫਸਲਾਂ ਵਧੀਆ ਹੋ ਰਹੀਆਂ ਆ, ਸਾਰਾ ਕੰਮ ਵਧੀਆ ਹੋ ਰਿਹਾ ਆ, ਪਰ ਸਾਡੀ ਬੁੱਧੀ ਭ੍ਰਿਸ਼ਟ, ਅਸੀਂ ਅਕਲ ਤੋਂ ਕੰਮ ਹੀ ਨਹੀਂ ਲਿਆ। ਅਸੀਂ ਆਪਣੀ ਨੌਜਵਾਨੀ ਨੂੰ ਕੀ ਫਿਊਚਰ ਦਿੱਤਾ? ਆ ਸਟੇਡੀਅਮ ਖਤਮ ਕਰਤੇ ਅਸੀਂ, ਸੱਥਾਂ ਖਤਮ ਕਰਤੀਆਂ, ਟੂਰਨਾਮੈਂਟ ਖਤਮ ਕਰਤੇ, ਕੁਸ਼ਤੀਆਂ ਖਤਮ ਕਰਤੀਆਂ, ਕਬੱਡੀਆਂ ਖਤਮ ਕਰਤੀਆਂ। ਉਹ ਜਿਹੜਾ ਪੰਜਾਬ ਦਾ ਅਸਲੀ ਕਲਚਰ ਸੀ, ਭਾਈਚਾਰਾ ਸੀ, ਉਹ ਖਤਮ ਕਰਤਾ। ਜਾਤਾਂ ਪਾਤਾਂ ਦੇ ਨਾਂ ਦੇ ਮਿੰਟੋ ਮਿੰਟ ਲੜ ਪੈਂਦੇ, ਮਿੰਟੋ ਮਿੰਟ, ਜਾਂ ਫਿਰ ਲੰਗਰ ਲਾਉਣ ਵਾਸਤੇ ਤਿਆਰ ਰਹਿੰਦੇ ਸਾਰੇ, ਲੰਗਰ ਲਾਓ। ਉਹਦੇ ਵਿੱਚ ਵੀ ਕੁਝ ਲੋਕਾਂ ਨੇ ਮਾਲ ਛਕਣਾ ਹੁੰਦਾ ਆ, ਉਹ ਦੱਸੂਗਾ ਕਹਾਣੀ ਇੱਕ ਬੜੀ ਤਕੜੀ ਫਿਰ। ਹੈਂ, ਲੰਗਰ ਗੁਰੂ ਮਹਾਰਾਜ ਨੇ ਕਿਹਾ ਲੰਗਰ ਲਾਓ, ਪਰ ਕੱਲਾ ਲੰਗਰ ਨਹੀਂ ਕਿਹਾ, ਬਹੁਤ ਕੁਝ ਕਿਹਾ ਵਾ, ਸਾਰਾ ਕੁਝ ਕਰਨਾ ਪੈਣਾ ਸਾਨੂੰ। ਗੁਰੂ ਮਹਾਰਾਜ ਨੇ ਸਭ ਚੀਜ਼ਾਂ ਕਰਕੇ ਵਿਖਾਈਆਂ ਹੋਈਆਂ ਆ। ਪਰ ਵੀਰੋ ਅਸੀਂ ਸਿਰਫ ਆਪਸ ਵਿੱਚ ਲੜਨਾ, ਸਿਰਫ ਆਪਸ ਵਿੱਚ ਇੱਕੋ ਗੱਲ ਜਾਣਦੇ, ਕੁੱਤਿਆਂ ਵਾਂਗੂ ਲੜਨਾ, ਕੁੱਤਿਆਂ ਵਾਂਗੂ। ਚੰਗੇ ਕੰਮ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਭਗਤ ਸਿੰਘ ਨੂੰ ਐਵੇਂ ਨਹੀਂ ਸਲੂਟਾਂ ਵੱਜਦੇ ਸੀ, ਉਹ ਸੱਚਾਈ, ਸੱਚ, ਹੱਕ ਵਾਸਤੇ ਲੜਦਾ ਸੀ। ਉਹ ਜਾਤਾਂ ਧਰਮਾਂ ਦੇ ਨਾਂ ਤੇ ਨਹੀਂ ਲੜਦਾ ਸੀ। ਸਾਡੇ ਪੰਜਾਬ ਦੇ ਲੋਕਾਂ ਨੂੰ ਜਾਤਾਂ ਧਰਮਾਂ ਦੇ ਨਾਂ ਤੇ ਜਾਂ ਵੋਟਾਂ ਦੇ ਨਾਂ ਤੇ ਮਿੰਟ 'ਚ ਲੜਨ ਨੂੰ ਤਿਆਰ ਆ, ਪਰ ਚੰਗੇ ਕੰਮ ਵਾਸਤੇ ਪੰਜ ਬੰਦੇ ਨਹੀਂ ਇਕੱਠੇ ਹੁੰਦੇ। ਇੱਕ ਬੰਦਾ ਵਿਦੇਸ਼ ਬੈਠਾ ਕੋਈ ਮਾੜੀ ਜਿਹੀ ਗੱਲ ਕਰਦਾ ਆ ਤੇ ਪੰਜਾਬ ਵਿੱਚ ਕਰਫਿਊ ਦੀ ਸਥਿਤੀ ਪੈਦਾ ਹੋ ਜਾਂਦੀ ਯਾਰ। ਪੰਜਾਬ 'ਚ ਲੋਕੀ ਲੜ ਲੜ ਮਰਨ ਡਹਿ ਪੈਂਦੇ ਆ। ਉਹਦਾ ਬਿਜ਼ਨਸ ਆ, ਉਹ ਪੈਸੇ ਕਮਾਉਂਦਾ ਇਹਨਾਂ ਚੀਜ਼ਾਂ ਤੋਂ। ਬਹੁਤ ਲੋਕ ਆ ਜਿਹੜੇ ਗੱਲਾਂ ਕਰ ਕਰ ਪੈਸੇ ਕਮਾਉਂਦੇ ਆ, ਹਾਲਾਤ ਖਰਾਬ ਕਰ ਕਰ ਜਾਂ ਜਿੱਦਾਂ ਵੀ। ਜੇ ਅਸੀਂ ਅਕਲ ਵਾਲੇ ਹੋਈਏ, ਕੋਈ ਬੋਲਦਾ ਬੋਲੀ ਜਾਵੇ, ਉਸ ਗੱਲ ਦਾ ਗੌਰ ਹੀ ਨਾ ਕਰੀਏ, ਸਾਨੂੰ ਪਤਾ ਹੀ ਨਹੀਂ ਕੀ ਹੋਊਗਾ ਪੰਜਾਬ ਦਾ ਹਾਲ ਯਾਰ, ਕੀ ਹੋਊਗਾ ਪੰਜਾਬ ਦਾ ਹਾਲ। ਐਜੂਕੇਸ਼ਨ ਦਾ ਸਾਡਾ ਬੇੜਾ ਹੀ ਗਰਕ ਹੋ ਗਿਆ, ਬੇੜਾ ਹੀ ਗਰਕ ਹੋ ਗਿਆ। ਗਰੀਬ ਬੰਦਾ, ਮਜ਼ਦੂਰ ਬੰਦਾ ਤੇ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਸਕਦਾ।
ਜਿਹਦੇ ਕੋਲ ਦਸ ਵੀਹ ਕਿੱਲੇ ਹੈਗੇ, ਉਹ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾ ਸਕਦਾ, ਫੀਸਾਂ ਭਰ ਸਕਦਾ। ਜਿਹੜਾ ਮਜ਼ਦੂਰ ਟਾਈਪ ਬੰਦੇ ਆ, ਇਹਨਾਂ ਦੇ ਬੱਚੇ ਉਹ ਸਰਕਾਰੀ ਸਕੂਲ ਕਿਤੇ ਕਿਤੇ ਨਾਮ ਮਾਤਰ, ਉੱਥੇ ਕੁਝ ਨਹੀਂ ਹੈਗਾ ਤੇ ਉਹ ਤਾਂ ਪੱਕੇ ਅਨਪੜ੍ਹ ਆ। ਚਾਲੀ ਪਰਸੈਂਟ ਜਨਤਾ ਪੰਜਾਬ ਦੀ, ਉਹਨਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਦਾ ਕੋਈ ਹੈ ਹੀ ਨਹੀਂ ਸੈਟਅਪ। ਸਰਕਾਰੀ ਸਕੂਲ ਕੀ, ਜਾ ਕੇ ਦੇਖ ਲਓ, ਉਦਾਂ ਹੀ ਘਾਹ ਉੱਗੇ ਹੋਏ ਆ। ਪਰ ਅਸੀਂ ਜਾਤਾਂ ਧਰਮਾਂ ਦੇ ਨਾਂ ਤੇ ਮਿੰਟ ਨਹੀਂ ਲੜ ਪੈਣਾ। ਅਸੀਂ ਚੰਗੇ ਕੰਮ ਵਾਸਤੇ ਕਦੇ ਨਹੀਂ ਲੜਨਾ, ਕਦੇ ਨਹੀਂ ਲੜਨਾ ਅਸੀਂ, ਕਦੇ ਨਹੀਂ ਲੜਨਾ ਅਸੀਂ ਸੱਚਾਈ ਵਾਸਤੇ। ਸਾਡੇ ਗੁਰੂ ਮਹਾਰਾਜ ਸੱਚਾਈ ਵਾਸਤੇ ਲੜਦੇ ਰਹੇ, ਪਰ ਅਸੀਂ ਅਸੀਂ ਉਹ ਸਭ ਚੀਜ਼ਾਂ ਭੁੱਲ ਚੁੱਕੇ ਹਾਂ। ਅਸੀਂ ਜਾਤਾਂ ਪਾਤਾਂ ਦਾ ਐਡਾ ਚੱਕਰ ਪੈ ਗਿਆ ਪੰਜਾਬ 'ਚ ਯਾਰ, ਐਡਾ ਕਾਸਟਿਜ਼ਮ ਹੈਵੀ ਹੋ ਗਿਆ ਪੰਜਾਬ 'ਚ। ਹਰ ਕੋਈ ਦੂਜੇ ਨਾਲ ਲੜਨ ਡਿਆ, ਹਰ ਕੋਈ ਆਪਣੇ ਰੱਬ ਨੂੰ ਮਹਾਨ ਦੱਸਣ ਡਿਆ। ਸਾਰਿਆਂ ਦੇ ਬਾਬੇ ਬਣੇ ਹੋਏ, ਉਹ ਸਾਰੇ ਬਾਬੇ ਸ਼ਰਾਰਤੀ ਆ। ਇਹਨਾਂ ਨੂੰ ਪਤਾ ਜੇ ਹੋਰ ਤਾਂ ਕੁਝ ਅਸੀਂ ਕਰਨਾ ਨਹੀਂ, ਵਾਹ ਵਾਹ ਇਹਨਾਂ ਨੂੰ ਆਪਸ ਵਿੱਚ ਲੜਾਈ ਰੱਖੋ, ਉਲਝੇ ਰਹਿਣ ਤੇ ਆਪਾਂ ਮਜ਼ੇ ਲਈਏ। ਜਾਗਣਾ ਪੈਣਾ ਪੰਜਾਬ ਦੇ ਲੋਕੋ, ਜਾਗਣਾ ਪੈਣਾ। ਸਭ ਤੋਂ ਪਹਿਲਾਂ ਆਪਣਾ ਪਿੰਡ, ਉਸ ਤੋਂ ਬਾਅਦ ਆਪਣਾ ਇਲਾਕਾ, ਫਿਰ ਆਪਣਾ ਟਾਊਨ, ਫਿਰ ਆਪਣਾ ਏਰੀਆ, ਫਿਰ ਆਪਣਾ ਜ਼ਿਲ੍ਹਾ, ਫਿਰ ਆਪਣੀ ਸਟੇਟ, ਫਿਰ ਆਪਣਾ ਦੇਸ਼। ਇਹ ਸਭ ਦਾ ਖਿਆਲ ਕਰਕੇ ਸਭ ਚੀਜ਼ਾਂ ਸਹੀ ਕਰਨੀਆਂ ਪੈਣੀਆਂ ਸਟੈਪ ਬਾਏ ਸਟੈਪ। ਧੰਨਵਾਦ ਵੀਰੋ, ਵੀਡੀਓ ਸ਼ੇਅਰ ਕਰ ਦਿਓ ਯਾਰ। ਬੜੀਆਂ ਮੈਂ ਆਲਤੂ ਫਾਲਤੂ ਵੀਡੀਓ ਅੱਗੇ ਬਣਾਉਂਦਾ ਹੁੰਦਾ ਸੀ, ਪਰ ਮੈਨੂੰ ਕਿਸੇ ਨੇ ਕਿਹਾ ਕਿ ਯਾਰ ਤੂੰ ਇੰਨੀ ਥਾਂ ਥਾਂ ਸਟੱਡੀ ਕੀਤੀ ਹੋਈ ਆ, ਚੰਗੇ ਵੀਡੀਓ ਬਣਾ ਯਾਰ, ਤੇਰੇ ਵੀਡੀਓ ਬਣਾਉਣ ਨਾਲ ਕਿਸੇ ਨੂੰ ਫਾਇਦਾ ਹੋਵੇ ਲੋਕਾਂ ਨੂੰ। ਤੈਨੂੰ ਚਾਰ ਕਿਤਾਬਾਂ ਤੂੰ ਪੜ੍ਹੀਆਂ ਜਾਣਦਾ ਆ, ਲੋਕਾਂ ਨੂੰ ਦੱਸ, ਕੁਝ ਫਾਇਦਾ ਹੋਵੇ। ਤੇ ਮੈਂ ਚੰਗੇ ਵੀਡੀਓ ਬਣਾਉਣੇ ਸ਼ੁਰੂ ਕਰਤੇ ਭਰਾਵੋ। ਧੰਨਵਾਦ ਵੀਰੋ, ਧੰਨਵਾਦ।